ਇੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 21 ਦਿਨ ਰਹਿ ਕੇ ਗਏ ਸਨ ਅਤੇ ਬਾਬਾ ਕਾਲੂ ਨਾਥ ਨੂੰ ਅਤੇ ਉਹਨਾਂ ਦੇ ਸਾਥੀਆਂ ਨੂੰ ਗੁਰੂ ਸਾਹਿਬ ਜੀ ਨੇ ਆਪਣਾ ਸਿੱਖ ਬਣਾਇਆ ਸੀ।
ਅੱਜ ਅਸੀਂ ਦਰਸ਼ਨ ਕਰਨ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ 'ਚ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ ਤੇ ਕਰਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ।
Gurudwara ਗੁਰੂਸਰ ਸਾਹਿਬ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪਾਵਨ ਚਰਨਾਂ ਨਾਲ ਪਵਿੱਤਰ ਹੋਇਆ ਧਾਮ ਹੈ। ਜਦੋਂ ਛੇਵੇਂ ਪਾਤਸ਼ਾਹ ਜੀ ਨੇ 19 ਪੋਹ ਸੰਮਤ 1688, 1631 ਈਸਵੀ, ਇੱਕ ਹੋਰ ਮਤ ਅਨੁਸਾਰ 1691 ਬਿਕਰਮੀ 1634 ਈਸਵੀ ਵਿੱਚ ਪਿੰਡ ਮਹਿਰਾਜ ਅਤੇ ਨਥਾਣਾ ਦੇ ਵਿਚਕਾਰ ਲਾਹੌਰ ਤੇ ਮੁਗਲ ਫੌਜ ਨਾਲ ਜੰਗ ਲੜ ਕੇ ਭਾਰੀ ਹਾਰ ਦਿੱਤੀ। ਫੌਜ ਦੇ ਜਰਨੈਲ ਲੱਲਾ ਬੇਗ, ਕਮਰ ਬੇਗ ਸਮੇਤ ਸਾਰੀ ਫੌਜ ਮਾਰੀ ਗਈ। ਇਸ ਜੰਗ ਵਿੱਚ 1273 ਸਿੱਖ ਸ਼ਹੀਦ ਹੋਏ। ਜੰਗ ਸਮੇਂ ਸਤਿਗੁਰੂ ਜੀ ਦੀ ਰਿਹਾਇਸ਼ ਅਤੇ ਛਾਉਣੀ ਗੁਰਦੁਆਰਾ ਗੁਰੂਸਰ ਸਾਹਿਬ ਪਿੰਡ ਨਥਾਣਾ ਵਾਲੇ ਸਥਾਨ ਉੱਪਰ ਸੀ। ਇੱਥੇ ਹੀ ਲੰਗਰ ਸੀ ਅਤੇ ਇੱਥੇ ਹੀ ਹਥਿਆਰਾਂ ਦਾ ਜ਼ਖੀਰਾ ਸੀ। ਇੱਥੇ ਹੀ ਸਿੱਖਾਂ ਦੀ ਮਰਮ ਪੱਟੀ ਹੁੰਦੀ ਸੀ। ਇਸ ਸਥਾਨ ਤੇ ਪੁਰਾਤਨ ਕਾਲ ਤੋਂ ਬਣੀ ਇੱਕ ਚੌਖੰਡੀ ਸੀ, ਜਿਸ ਤੇ ਸਤਿਗੁਰੂ ਜੀ ਵੱਲੋਂ ਹਰ ਸਮੇਂ ਪਹਿਰਾ ਰਹਿੰਦਾ ਸੀ। ਛੇਵੇਂ ਪਾਤਸ਼ਾਹ ਇੱਥੇ ਯੁੱਧ ਤੋਂ 5 ਦਿਨ ਪਹਿਲਾਂ ਆਏ ਸਨ ਅਤੇ ਯੁੱਧ ਦੀ ਸਮਾਪਤੀ ਤੋਂ 15 ਦਿਨ ਮਗਰੋਂ ਗਏ ਸਨ। ਇਸ ਤਰ੍ਹਾਂ ਨਥਾਣੇ ਵਿੱਚ 21 ਦਿਨ ਸਤਿਗੁਰੂ ਜੀ ਦਾ ਨਿਵਾਸ ਰਿਹਾ ਹੈ। ਇੱਥੇ ਕਾਲੂ ਨਾਥ ਦਾ ਪ੍ਰਾਚੀਨ ਡੇਰਾ ਸੀ। ਕਾਲੂ ਨਾਥ ਸਤਿਗੁਰੂ ਜੀ ਦਾ ਸ਼ਰਧਾਲੂ ਸੀ। ਕਾਲੂ ਨਾਥ ਨੇ ਯੁੱਧ ਸਮੇਂ ਗੁਰੂ ਜੀ ਦੀ ਸਿੱਖਾਂ ਸਮੇਤ ਅਥਾਹ ਸੇਵਾ ਕੀਤੀ ਸੀ ਅਤੇ ਗੁਰੂ ਜੀ ਕੋਲੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਸੀ। ਸਤਿਗੁਰੂ ਜੀ ਨੇ ਕਾਲੂ ਨਾਥ ਦੀ ਬੇਨਤੀ ਮੰਨ ਕੇ ਕਲਿਆਣਦਾਸ, ਰਤਨਨਾਥ, ਸੁਲਤਾਨਨਾਥ, ਅਟਕਮਾਨ, ਧੀਰਾ ਬਲ ਅਤੇ ਰਾਜਾ ਰਾਮ ਸਮੇਤ ਕਾਲੂ ਨਾਥ ਨੂੰ ਗੁਰੂ ਕਾ ਸਿੱਖ ਬਣਾਇਆ ਸੀ। ਕਾਲੂ ਨਾਥ ਨੂੰ ਗੁਰੂ ਜੀ ਨੇ ਅਨੇਕ ਵਰਦਾਨ ਦਿੰਦੇ ਹੋਏ ਫਰਮਾਇਆ ਸੀ, ਤੇਰੀ ਅਪਾਰ ਸਿੱਖੀ ਸੇਵਕੀ ਹੋਵੇਗੀ, ਤੇਰੀ ਗੰਗਾ ਅਟਲ ਰਹੇਗੀ। ਨਾਲ ਹੀ ਕਾਲੂ ਨਾਥ ਨੂੰ ਚਿਰੰਜੀਵੀ ਪਦਵੀ ਬਖਸ਼ੀ। ਭੁੱਲੇ ਭਟਕੇ ਸਮੂਹ ਮਾਲਵਾ ਨਿਵਾਸੀਆਂ ਨੂੰ ਗੁਰੂ ਕੀ ਸਿੱਖੀ ਦੇ ਨਾਲ ਜੋੜਿਆ। ਗੁਰਦੁਆਰਾ ਗੁਰੂਸਰ ਸਾਹਿਬ ਵਿੱਚ ਸਤਿਗੁਰੂ ਜੀ ਦੀ ਸ਼ਕਤੀ ਪ੍ਰਤੱਖ ਹੈ। ਇਸ ਸਥਾਨ ਤੇ ਜੋ ਸ਼ਰਧਾ ਵਿਸ਼ਵਾਸ ਦੇ ਨਾਲ ਅਰਦਾਸ ਕਰਦੇ ਹਨ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਗੁਰਦੁਆਰਾ ਗੁਰੂਸਰ ਨਥਾਣਾ ਸਿੱਖ ਪੰਥ ਦਾ ਪ੍ਰਸਿੱਧ ਇਤਿਹਾਸਕ ਤੀਰਥ ਹੈ। ਇਸ ਗੁਰਦੁਆਰਾ ਸਾਹਿਬ ਦਾ ਸਿੱਖ ਇਤਿਹਾਸ ਵਿੱਚ ਵਿਸਥਾਰਪੂਰਵਕ ਵਰਣਨ ਮਿਲਦਾ ਹੈ।
ਇਹ ਸੀ ਇੱਥੋਂ ਦਾ ਪੂਰਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।